ਹਾਂਜੀ ਯਾਰ, ਕੀ ਹਾਲ ਚਾਲ ਹੈ ਹਰ ਦੋਸਤਾਂ ਮਿੱਤਰ, ਉਮੀਦ ਕਰਦੇ ਠੀਕ ਠਾਕ ਤੁਹਾਡੇ ਜਾਣਾ ਵੀ ਸੈੱਟ ਵੈਟ ਹੋਣਗੇ। ਤਾਂ ਲਓ ਮਿੱਤਰ, ਨੋਨੇ ਕੋਲੇ ਅੱਜ ਆਏ ਸੀਗੇ। ਆਹ ਦੇਖੋ ਇੱਧਰ ਚਾਰ ਕੁ ਬੱਚੇ ਬਿਠਾਈ ਬੈਠਾ, ਇਹਨਾਂ ਦੇ ਲਾਉਣੇ ਬਾਈ ਰੰਗ। ਆਪਾਂ ਰੰਗ ਪੈਟ ਸ਼ਾਪ ਤੋਂ ਆਪਾਂ ਲੈ ਕੇ ਆਏ ਆ, ਤੁਹਾਨੂੰ ਪਤਾ ਹੀ ਹੈ ਹਨਾ ਕੱਲ੍ਹ ਦਾ। ਤੇ ਇੱਕ ਆਹ ਦੂਜਾ ਕਿੱਥੇ ਆ? ਹੈਲੋ, ਇੱਧਰ ਹੀ ਤੇ ਬੈਠਾ। ਦੋਨਾਂ ਦੇ ਲਾਉਣੇ ਆਪਾਂ ਰੰਗ। ਪਿਆ ਆਹ ਪਿਆ ਬਈ ਹਰਾ, ਤੇ ਆਹ ਪਈ ਆਪਣੇ ਕੋਲ ਰੂੰ। ਲਓ ਜੀ, ਲਿਆ ਫਿਰ ਮਿੱਤਰਾ, ਤਾੜ ਲੈ ਇਹਨਾਂ ਨੂੰ। ਹਰਾ ਰੰਗ ਆ ਬਈ, ਇੱਕ ਆ ਤੋਤੀਆ ਹੁੰਦਾ ਪੈਰਟ, ਉਹ ਨਹੀਂਗਾ, ਗ੍ਰੀਨ ਜਿਹਨੂੰ ਆਪਾਂ ਕਹਿ ਦਿੰਦੇ ਉਹ ਵਾਲਾ।
ਪਰਾਂ ਹਟ ਜੀ।
ਚੱਕੋ ਨੋਨਾ ਹੁਣ ਲਾਉਂਦਾ ਬੱਚੇ।
ਸ਼ੋਰ ਤਾਂ ਬਣਾ ਮੇਰੇ ਵਾਲਾ।
ਬਾਅਦ ਚ ਸਹੀ, ਉਹ ਬਾਅਦ ਚ ਸਹੀ, ਤਾੜ ਦੇ। ਲਓ ਬਈ ਲਾਉਂਦਾ ਬੱਚਾ ਇਹ। ਇੱਕ ਆ ਬੈਠਾ ਵੀਰ ਤੇ ਦੂਜਾ ਉਹ ਚੱਕ, ਉਹ ਵੀ ਤਾੜ ਲਾ।
ਪਹਿਲਾਂ ਉਹ ਇਹਦੇ ਲੱਗ ਗਈ।
ਤੂੰ ਫੜ ਲੈ ਯਾਰ, ਜਾਲ ਚ ਪਾਲਾ ਹੈਗਾ ਦੋਨੇ ਹੀ, ਇੱਕ ਵਾਰੀ ਚ ਕੰਮ ਨਿਬੇੜ। ਲੈ ਲਿਆ ਛਤਰੀ, ਆਏ ਨਹੀਂ ਕੋਈ ਆਉਂਦਾ, ਵੇਖੀ ਜਾਊ ਫਿਰ। ਚੱਲ ਲੈ, ਆਹ ਤਾਂ ਕੰਮ ਹੀ ਸੌਖਾ ਹੋ ਗਿਆ, ਇੱਧਰ ਆ ਗਿਆ।
ਚਲੋ ਆਏ ਆ।
ਹਾਂ।
ਮੂਰਤ ਨਹੀਂ ਦਿੰਦੇ।
ਹਾਂ, ਛਤਰੀਆਂ ਲੱਗੀਆਂ, ਇਹੀ ਚੱਕਰ ਹੁੰਦਾ, ਬੋਰਡ ਤੇ ਐਂ ਬਹਿ ਜਾਣਗੇ। ਆ ਰਿਹਾ ਬਾਈ ਦੂਜਾ ਬੱਚਾ ਔਰਲਾ। ਚੱਲ ਲਓ ਬਾਈ, ਇੱਕ ਤਾਂ ਆਹ ਬੱਚਾ ਛੱਡਤਾ, ਦੂਜੇ ਦੇ ਹੱਥ 'ਚ ਹੀ ਆ ਇਹਦੇ। ਆਹ ਲਾ ਦਿੰਦੇ ਆਪਾਂ ਨਾਲ ਕੀ। ਚੱਕੋ ਜੀ, ਬਾਹਰ ਕਰਤਾ ਬੰਦ। ਆਹ ਪਿਆ ਰੰਗ, ਮੈਂ ਆਪਾਂ ਲਾਉਨੇ ਰੰਗ ਤੇ ਨੁੰਨਾ ਫੜ ਲੂਗਾ ਜਾਨਵਰ। ਰੰਗ ਖੋਲ ਲਿਆ ਨੁੰਨੇ ਨੇ, ਬਾਅਦ ਕੇ ਕਚੋਬਲੇ ਕੰਮਾਂ ਚੋਂ ਸਕਰੀਨ ਤੇ ਦੋ ਚਾਰ ਛਿੱਟੇ ਪਾ ਹੀ ਦਿੱਤੇ ਪਤੰਦਰ ਨੇ। ਹਾਂਜੀ,
ਟੂਸਾ ਮਾੜਾ ਉਹ ਮਾੜਾ ਟੂਸਾ।
ਕਿੰਨਾ ਕੁ
ਚੱਲ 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 ਚੱਲ। ਆ ਵੀ ਇੱਥੇ ਲੜਲੀ ਕੰਨੀ ਵੀ ਕਰ ਜਿਹੜੀ ਰਹਿ ਗਈ ਇੱਕ।
ਸਿੱਧਾ ਜਿਹਾ ਕਰ ਦਗੇ ਹੁਣ। ਪਾਪਾ ਐਂ ਕਹਿੰਦਾ ਹੁਣ ਲੈਵਲ 'ਚ। ਚੱਕ ਬਈ, ਇੱਧਰ ਟੂਸਾ ਕਰਤਾ ਹੋਰ ਤੇ ਉਧਰ। ਲਓ ਬਈ, ਨਾਲ ਥੋੜੀ ਜਿਹੀ ਕਹਿੰਦਾ ਝਾਲਰ ਕਰ ਦਿੰਨੇ ਆ। ਜਿਹੜਾ ਟਾਈਮ ਸੁੱਕਦਾ ਨਹੀਂ, ਛੱਡੀ ਨਾ ਚੰਗਾ, ਸਫਾਈ ਨਾ ਪੂਰਾ ਪਤਾ ਲੱਗੇ, ਕੱਢ ਲਓ ਅੜਦੇ ਅੜਦੇ।
ਬਸ।
ਇੱਕ ਮਿੰਟ,
ਬਸ ਮੁੜ ਕੇ ਬਗਲ ਚ ਰਹਿੰਦਾ ਨਹੀਂ ਪ੍ਰਭ।
ਉਹ ਨਾ ਟਿੱਕਾ ਹੀ ਲਾਉਣਾ ਆਪਾਂ, ਨਾ ਹੀ ਕਰਨਾ ਮਾੜਾ।
ਬਸ ਭਾਈ।
ਇੱਧਰ ਦਿਖਾ, ਦੇਖੋ ਬਾਈ ਇੱਧਰ ਕਿੰਨਾ ਗਾਡਰ ਲੱਗਦਾ। ਥੋੜਾ ਟਿੱਕਾ ਲਾਤਾ, ਥੋੜੀ ਝਾਲਰ, ਥੋੜਾ ਟੂਸਾ ਇੱਕੋ ਪਾਸੇ, ਬਸ ਇਹਦੇ ਇੰਨਾ ਹੀ ਲਾਉਣਾ। ਹੁਣ ਦੂਜੇ ਤੇ ਹੋਰ ਡਿਜ਼ਾਈਨ ਪਾਉਂਦੇ ਆ। ਓਏ ਬਾਈ, ਰੰਗ ਨੂੰ ਨਾ ਕਹਿੰਦਾ ਸੁੱਕ ਗਿਆ ਤੇ ਹੁਣ ਇਹਨੂੰ ਛਤਰੀ ਤੇ ਛੱਡ ਦਿੰਨੇ ਆ। ਉਹ ਜਾਂਦਾ ਇਹ, ਉਹ ਜਾ ਕੇ ਬਹਿ ਗਿਆ। ਠੀਕ ਆ,
ਇਹ ਤਾਂ ਐਂ ਜਿਵੇਂ ਇੱਧਰਲੀ ਕੰਨੀ ਦੀ ਵੱਡੀ ਹੁੰਦੀ।
ਕਿਹੜੀ ਲੈ ਦੂਜੇ ਦੇ ਵੀ ਲਾ ਕੇ ਨਵੇੜ ਪਰੇ ਕੰਮ। ਆ ਬੈਠਾ ਬਈ ਦੂਜਾ। ਆ ਬਾਕੀ ਛੋਟੇ ਇਹਨਾਂ ਦੇ ਨਹੀਂ ਹਜੇ ਆਪਾਂ ਲਾਉਂਦੇ, ਜਦੋਂ ਵੱਡੇ ਹੋ ਗਏ ਉਦੋਂ ਲਾ ਦਾਂਗੇ ਰੰਗ।
ਇਹਨੂੰ ਤਿਤਲੀ ਬਣਾਉਣਾ ਇਹਨੂੰ।
ਸਿੱਧਲੀ
ਇਹ ਦੋਨੇ ਐ ਝਾਲਰਾਂ ਮਾਰਨੀਆਂ।
ਚੱਲ ਆ ਲੈ ਫੜਦਾ।
ਠੀਕ ਆ ਹਰੀਆਂ।
ਜਿਵੇਂ ਕਹੇਂਗੇ ਉਵੇਂ ਲਾ ਦਿੰਦੇ ਬਾਈ।
ਨਹੀਂ, ਹੈਲੀਕਾਪਟਰ ਬਣਾਵਾਂਗੇ, ਰੀਝ ਆ ਮੇਰੀ, ਕਿਸੇ ਦੇ ਬਣਾਇਆ ਨਹੀਂ।
ਯੈਸ, ਇਹ ਚੱਕਰ ਪੈ ਗਿਆ ਸਾਰਾ। ਜਿਹੜਾ ਜਾਨਵਰ ਤਾਂ ਉਹੀ ਗੱਲ ਤੰਦਰੁਸਤ ਨਹੀਂ ਨਾ, ਉਹਨੇ ਫਿਰ ਬਾਜੀ ਕੀ ਜਿੱਤਣੀ ਆ। ਅੰਦਰੋਂ ਸੈੱਟ ਹੋਣਾ ਚਾਹੀਦਾ kabootar, ਉੱਡੇ ਭਲਾ ਘੱਟ ਹੀ।
ਹੈ
ਕਿੱਧਰ ਜਾਣਾ, ਇਹ ਤਾਂ ਮਿੰਟ 'ਚ ਹੀ ਸੁੱਕ ਜਾਣੀ ਝਾਲਰ ਜੀ। ਬਈ ਇਹ ਕਹਿੰਦੇ ਨੇ ਦੋਨੇ ਪਾਸੇ ਝਾਲਰਾਂ ਕਰ ਦੇਣੀਆਂ ਆਪਾਂ।
ਪੱਟਣੇ ਸੌਖੇ ਯਾਰ।
ਹਾਂ ਨਹੀਂ, ਇਹ ਤਾਂ ਚੱਲ ਉਹ ਨੇੜੇ ਜਾ ਕੇ ਆਪਦੇ ਆਪ ਹੋ ਗਏ ਤਾਂ ਹੋ ਗਏ, ਇੱਕ ਦੋ ਹੀ ਛੱਡਣਗੇ। ਹਜੇ ਆਪਣੇ ਕੋਲ ਹੈਗੇ 4 ਮਹੀਨੇ, 4 ਮਹੀਨੇ ਬਹੁਤ ਹੁੰਦੇ ਆ।
ਨਹੀਂ ਪ੍ਰਭ, 4 ਮਹੀਨੇ ਜੇ ਤੂੰ ਕਹਿੰਦਾ 10 ਤਾਂ ਵੇਚ ਤਾਂ ਨਹੀਂ ਹੁੰਦੇ।
ਨਹੀਂ ਚੱਲ 10 ਤਾਂ ਨਾ ਹੁਣ, ਨੇੜੇ ਜਾ ਕੇ 2-4 ਜੇ ਖਿੱਚਣੀਆਂ ਪੰਗਾ ਖਿੱਚ ਲਾਂਗੇ ਫਿਰ।
ਤੂੰ ਤਾਂ ਫਿਰ ਖਿੱਚਣੇ ਪੈਣੇ
ਚੱਲ
ਆ।
ਬਾਈ ਦੂਜੇ ਪਾਸੇ ਦੀ ਵੀ ਝਾਲਰ ਹੀ ਚੰਗੀ ਗੱਲ ਆ।
ਗੁਰੀ ਵੀ ਆ ਗਿਆ।
ਇਹ ਆ ਚੱਕੋ ਮਿੱਤਰਾ, ਠੀਕ ਆ,
ਆ ਵੀ ਉਹ ਮੜੀ ਜਿਹੀ ਰਹੀ ਹੈ, ਛੱਡਣੀ ਨਹੀਂ ਆਪਾਂ ਵੀ।
ਚੱਲ ਬਸ ਬਹੁਤ ਛੱਡ ਦੇ ਯੱਕ ਹੋਈ ਦੋਨੇ ਪਾਸੇ ਝਾਲਰਾਂ। ਓਕੇ ਰਿਪੋਰਟ ਆ। ਚਲੋ ਬਾਈ ਇੱਕ ਬੱਚਾ ਰਹਿ ਗਿਆ ਹੁਣ ਆਪਣਾ ਉੱਧਰਲਾ, ਉਹਦੇ ਵੀ ਚੱਲ ਕੇ ਲਾਉਨੇ ਆ, ਮਿਲਦੇ ਉੱਧਰ ਚੱਲ ਕੇ। ਇਹਨਾਂ ਨੂੰ ਤਾੜ ਦੇ ਖੁੱਡੇ ਦੇ ਵਿੱਚ, ਕੱਢ ਲਾ ਬਾਹਰ
ਥੋੜੀਆਂ ਭਰ ਚੱਲੀਏ।
ਕਰ। ਇਹ ਜਿਹੜੇ ਜਿਹੜੇ ਦੋ ਰੱਖਣੇ ਉਹ ਰੱਖ ਦੇ। ਆਹ ਦੇਖ ਲਓ ਵੀ ਪੱਠੇ ਪੁੱਠੇ ਇਹਦੇ ਲਈ। ਟੁਕੜ ਤੋਂ
ਵੇਟ ਕੱਢਿਆ ਤੇ ਤੇਰੇ ਕਹਿੰਦੇ ਹੱਡੀ ਜਲਦੀ ਮਾਰ ਕੇ ਨਾ ਹੋਵੇ।
ਯਾਰ ਉਹ ਵੀ ਮਤਲਬ ਘਰੇ ਆ ਗਏ, ਦਾਣੇ ਦੂਣੇ ਆਪਾਂ ਪਾਤੇ ਇੱਧਰ ਵੀ ਤੇ ਇੱਧਰ ਵੀ, ਠੀਕ ਆ। ਤੇ ਆਪਾਂ ਨਾ ਬਾਈ ਪਹਿਲਾਂ ਤਾਂ ਪਾਉਣੀ ਆ ਠੱਲ, ਉਹ ਉੱਥੋਂ ਲਿਆਂਦੀ, ਉਹ ਬਾਈ ਨੇ ਆਪਾਂ ਨੂੰ ਗਿਫਟ ਹੀ ਕਰਤੀ ਠੱਲ। ਇਹ ਆਪਾਂ ਪਾਉਂਦੇ ਆ ਆਪਣੇ ਲੰਡੇ ਦੇ, ਠੀਕ ਆ। ਕੈਨੇਡਾ ਦਾ ਦੇਖੋ ਇੱਧਰ ਬਣਿਆ ਹੋਇਆ ਬਾਈ, ਪੂਰੀ ਹੈਵੀ ਠੱਲ ਆ। ਆਹ ਦੇਖ ਲਓ 4 ਨੰਬਰ ਦੀ, ਠੀਕ ਆ। ਆਪਾਂ ਲੰਡਾ ਫੜਦੇ ਆ, ਆਹ ਵੀ ਇੱਧਰ ਵੀ ਦਾਣੇ ਖਾਈ ਜਾਂਦੇ ਆ। ਹੈਪੀ ਨੂੰ ਫੜਾਉਂਦੇ ਆ ਕੈਮਰਾ, ਮੈਂ ਲਿਆਉਣਾ ਫੜ ਕੇ। ਲਓ ਵੀ ਬਾਈ ਆਹ ਫੜ ਲਿਆ ਆਪਾਂ ਲੰਡਾ, ਤੇ ਮੈਂ ਪਹਿਲਾਂ ਵੇਖਦਾ ਇਕੱਲਾ ਪਾ ਕੇ ਜੇ ਬਣ ਗਈ ਤਾਂ ਗੱਲ। ਇਹ ਵੈਸੇ ਤੇ ਵੱਡੇ ਜਾਨਵਰ ਤੋਂ ਕੋਈ ਲੱਗਦੀ ਆ, ਜੇ ਬੱਚੇ ਦੀ ਵੀ ਹੋਈ ਹਨਾ ਔਖੇ ਸੌਖੇ ਕੇਰਾਂ ਚੜਾ ਦਿੰਦੇ ਆ, ਨਾਲੇ ਤਾਂ ਸਬੂਤ ਰਹਿ ਜਾਂਦਾ। ਵੈਸੇ ਤਾਂ ਇਹ ਬਹੁਤ ਵਾਰੀ ਐਂ ਤਾਂ ਨਿਕਲਿਆ ਇਹ ਖੁੱਡੇ ਦੇ ਵਿੱਚੋਂ ਆ ਜਾਂਦਾ ਵਾ, ਕਿਉਂਕਿ ਇਹ ਲੱਗਿਆ, ਇਹ ਬਾਈ 3 ਜਗ੍ਹਾ ਲੱਗਿਆ ਵਾ, ਤੁਹਾਨੂੰ ਮੈਂ ਦੱਸ ਦਿੰਦਾ। ਅਸੀਂ ਨਾ ਪਹਿਲਾਂ ਰੱਖੇ ਪਿੰਡ kabootar, ਤੇ ਉੱਥੋਂ ਅਸੀਂ kabootar ਚੁਕਾਤੇ, ਕਿਉਂਕਿ ਉਦੋਂ ਫਿਰ ਘਰ ਦੇ ਕਹਿੰਦੇ ਸੀ ਵੀ ਪੜ੍ਹ ਲਾ ਹਨਾ, ਫੇਰ ਰੱਖ ਲਈ ਚੱਲ। ਉੱਥੋਂ kabootar ਚਕਾ ਤੇ ਫਿਰ ਅਸੀਂ ਨਾਨਕੇ ਲੈ ਗਏ। ਉੱਥੇ ਵੀ ਪਿੰਡ ਵੀ ਗਿੱਝਿਆ ਹੋਇਆ, ਨਾਨਕੇ ਵੀ ਗਿੱਝਿਆ ਹੋਇਆ। ਹੁਣ ਬਈ ਜਦੋਂ ਦੇ ਇੱਥੇ ਆਏ ਵੇ ਆ, ਇੱਥੇ ਵੀ ਲੱਗ ਗਿਆ ਇਹ, ਦੇਖ ਲਓ ਤਿੰਨ ਥਾਈਂ ਲੱਗਿਆ ਹੋਇਆ ਇਹ। ਮਤਲਬ ਕਹਿਣ ਤੋਂ ਭਾਵ ਇਹ ਬਈ ਨਸਲ ਹੀ ਇਹੋ ਜਿਹੀ ਹਨਾ। ਅਸੀਂ ਨਾ ਇਹ ਕਿਸੇ ਨੂੰ ਦਿੱਤਾ ਵੀ, ਤੁਹਾਨੂੰ ਮੈਂ ਦੱਸ ਦੇ, ਜਦੋਂ ਪੱਠਾ ਜਿਹਾ ਹੁੰਦਾ ਸੀ ਨਾ, ਅਸੀਂ ਨਾ ਇਹ ਕਿਸੇ ਨੂੰ ਦੇ ਤਾ। ਤੇ ਇਹ ਨਾ ਬਈ ਉਹਦੇ ਕੋਲੋਂ ਜਦੋਂ ਉਹ ਉਡਾਇਆ ਕਰੇ, ਆਪਣੇ ਆ ਜਾ ਕਰੇ, ਆਪਣੇ ਛੱਡੇ ਹੋਣ ਨਾ ਛੱਡੇ ਹੋਣ। ਅਸੀਂ ਮਤਲਬ ਗਿਝਾਇਆ ਨਹੀਂ ਸੀ, ਅਣ ਗਿੱਝਾ ਦਿੱਤਾ ਸੀ ਨਾਲੇ ਉਹਨੂੰ। ਤੇ ਜਦੋਂ ਵੀ ਉਹ ਛੱਡਿਆ ਕਰੇ, ਆਪਣੀ ਆ ਜਾ ਕਰੇ, ਆਪਣੇ ਆ ਜਾ ਕਰੇ। ਫਿਰ ਅਖੀਰ ਨੂੰ ਇੱਕ ਦਿਨ ਉਹ ਆਇਆ, ਉਹ ਬਈ ਰੋਂਦਾ ਰੋਂਦਾ ਇੱਕ ਦਿਨ ਆਪਦੀ ਮੰਮੀ ਨੂੰ ਵੀ ਲੈ ਕੇ ਆ ਗਿਆ ਸੀਗਾ। ਕਹਿੰਦਾ kabootar ਨਹੀਂ ਦਿੰਦੇ ਸਾਡੇ ਘਰ ਦੇ, ਕਹਿੰਦੇ ਚੱਲ ਦੇ ਦਿਓ। ਅਸੀਂ ਉਦੋਂ ਚੱਲ ਦਿੱਤਾ, ਜਦੋਂ ਦੂਜੀ ਵਾਰ ਆਇਆ ਫੇਰ ਨਹੀਂ ਅਸੀਂ ਦਿੱਤਾ। ਤੇ ਉਦੋਂ ਬਾਅਦ ਆਹ ਦੇਖ ਲਓ ਫਿਰ ਤੁਹਾਡੇ ਸਾਹਮਣੇ। ਹੁਣ ਇਹ ਮੈਂ ਨੁੰਨੇ ਨੂੰ ਵੀ ਦੇਦਾ ਹਨਾ, ਨੁੰਨਾ ਵੀ ਜਦੋਂ ਖੁੱਡੇ ਚੋਂ ਨਿਕਲ ਜੂਗਾ, ਐਂ ਨਹੀਂ ਵੀ ਨੁੰਨੇ ਦੇ ਉੱਧਰ ਕਿਤੇ ਬੈਠੂਗਾ, ਚੁੱਪ ਕਰਕੇ ਘਰੇ ਆ ਜਾਂਦਾ ਇੱਧਰੋਂ। ਇੱਥੇ ਇੱਕ ਦੋ ਵਾਰ ਨਿਕਲ ਗਏ, ਹੁਣ ਵੀ ਆਹ ਖੁੱਡੇ ਜਾ ਕੇ ਬਹਿ ਜੂਗਾ। ਪਹਿਲਾਂ ਥੱਲੇ ਉਤਰਦਾ ਹੁੰਦਾ ਸੀ, ਹੁਣ ਥੱਲੇ ਨਹੀਂ ਉਤਰਦਾ। ਹੁਣ ਇਹਨੂੰ ਪਤਾ ਮੈਂ ਤਾਂ ਰਹਿਣਾ ਵਾ, ਤਾਂ ਹੀ ਬੈਠੂਗਾ ਇੱਧਰ, ਇੱਧਰ ਬਹਿ ਜੂਗਾ, ਆਹ ਖੁੱਡੇ ਤੇ ਬਹਿ ਜੂਗਾ, ਜਿਹੜੇ ਮਰਜ਼ੀ ਖੁੱਡੇ ਤਾੜ ਲਓ, ਤਾੜ ਜਾਂਦਾ। ਦੇਖ ਆਪਣੇ ਹੀ ਆਉਂਦਾ। ਇਹ ਨਹੀਂ ਵੀ ਭਾਪੇ ਦੇ ਵੀ ਦੇਖ ਲਓ ਉੱਧਰ ਰੱਖੇ ਵੇ ਆ, ਨਾ ਭਾਪੇ ਦੀ ਛੱਤ ਨਾ ਭਾਪੇ ਦੇ ਜਾਲ ਤੇ, ਆਪਣੇ ਜਾਲ ਜੂਲ ਤੇ ਆ ਕੇ ਬਹਿ ਜੂਗਾ। ਸਪੋਰਟ ਦੇਖ ਲਓ ਇਹ ਕਿੰਨੀ ਆ, ਦੇਖ ਲਓ।
ਬੁੱਢਾ ਵੀ ਬਹੁਤ ਹੋਊਗਾ kabootar ਹਨਾ।
ਹਾਂ, ਉਮਰ ਬਾਈ ਬਹੁਤ ਇਹਦੀ। ਇਹ ਹੈਗਾ ਆਪਣੇ ਕੋਲੇ 2011 11 12 ਦਾ, ਦੇਖ ਲਓ 11 ਵਾਲਾ ਅੱਜ 25 ਚੱਲਦਾ ਵਾ, ਇੰਨਾ ਟਾਈਮ ਹੋ ਗਿਆ ਇਹਨੂੰ।
ਹੂੰ। ਹਾਂ, ਬੁੱਢਾ ਬਹੁਤ ਆ ਫਿਰ ਤਾਂ।
ਲਓ ਵੀ ਬਾਈ, ਮੈਂ ਤੇ ਹੈਪੀ ਨੇ ਬਾਈ ਇੰਨੀਆਂ ਕੋਸ਼ਿਸ਼ਾਂ ਦੇ ਬਾਹਰ, ਕਿਉਂਕਿ ਪੈਰ ਹੈਗਾ ਮੋਟਾ ਤੇ ਉਹ ਹੈਗੀ ਆ ਠੱਲ ਥੋੜੀ ਜਿਹੀ ਪਹਿਲਾਂ ਦੀ ਬਣੀ ਵੀ ਹਨਾ, ਬਾਕੀ ਉਹਦੇ ਬਹੁਤ ਟਾਈਮ ਹੋ ਗਿਆ ਪਾਈ ਨਹੀਂ, ਉਹ ਪੱਠੇ ਦੀ ਹੋਊਗੀ ਲਗਭਗ। ਤੇ ਬਾਈ ਅਸੀਂ ਬਹੁਤ ਕੋਸ਼ਿਸ਼ਾਂ ਦੇ ਬਾਅਦ ਅਸੀਂ ਪਾ ਦਿੱਤੀ ਠੱਲ ਉਹਦੇ। ਆਹ ਦੇਖੋ ਇੱਧਰ ਆਹ ਬੈਠਾ, ਠੀਕ ਹੈ ਬਾਈ। ਓਏ ਪਾਸੇ ਹੋ, ਉਹ ਹੋਇਓ ਵੀਰੇ, ਚੱਕੋ ਫਿਰ, ਠੀਕ ਹੈ ਬਾਈ। ਆ ਇੱਥੇ ਆ ਗਿਆ ਨੇੜੇ, ਬੱਲੇ ਆ ਲਓ, ਹੋਰ ਨੇੜੇ ਲੈ ਚੱਕੋ ਜੀ, ਠੀਕ ਹੈ ਬਾਈ। ਤੇ ਬਾਕੀ ਹੋਰ ਆਪਾਂ ਨਾ ਬੱਚੇ ਦੇ ਰੰਗ ਲਾਉਣਾ ਇੱਕ ਦੇ, ਉਹ ਲਾ ਦਿੰਨੇ ਆ। ਲਓ ਬਾਈ ਦੇਖੋ ਉਧਰ ਸਨਸੈਟ ਹੋ ਚੱਲਿਆ ਵਾ ਤੇ ਇੱਧਰ ਹੈਪਾ ਨਾ kabootar ਦਾ ਟਰਾਈ ਕਰਦਾ ਵਾ
ਨਾ ਨਾ, ਉਹ ਸੀਗੇ ਦੂਜੇ ਆਪਣੇ ਕਿਹਨਾਂ ਦੇ ਮਹੰਤਾ ਦੇ ਹੁਣ ਹਨਾ ਉਹ।
ਬਾਈ। ਇੱਕ ਨਾ ਆਪਣੇ ਬਈ ਪਿੰਡ ਆਵਾਜ਼ਾਂ ਕੱਢਦਾ ਹੁੰਦੇ ਬੰਦਾ ਜਦੋਂ ਕਬੂਤਰਾਂ ਨੂੰ, ਮਤਲਬ ਕਿ ਬਾਹਲਾ ਸਿਰਾ, ਮੈਂ ਕਹਿੰਦਾ ਹੁੰਦਾ ਹੈਪੀ ਤੁਹਾਨੂੰ ਕਰਕੇ ਦਿਖਾਊਗਾ, ਹੈਪੀ ਉਦਾਂ ਹੀ ਆਵਾਜ਼ ਮਾਰੀ ਆਵਾਜ਼
ਆ ਯਾਰ, ਆ ਯਾਰ,
ਕਿਉਂ ਬਈ ਆਏ ਆਵਾਜ਼ਾਂ ਦਿੰਦਾ ਹੁੰਦਾ ਸੀ ਉਹ। ਓਏ ਗਰੋਡੂ, ਓਏ ਗਰੋਡੂ ਕਿਵੇਂ ਕਹਿੰਦਾ ਵੇ, ਕਹੀ ਆਜਾ ਆਜਾ ਆਜਾ, ਕਹੀ ਕਹਿ ਕਹਿ ਆਜਾ, ਕਹਦੇ ਕਹਿ ਆਜਾ, ਕਹੀਂ ਆਜਾ।
ਕੇ ਆ ਯਾਰ।
ਆਪਣੇ
ਹੈਂ?
ਕੀ?
ਹਾਂ ਹਾਂ,
ਕੀ ਕੀ
ਕੀ ਕਹਿਣਾ?
ਮੰਮੀ ਨੂੰ ਦੱਸੂ ਵੀ ਉੱਤੇ ਬਿਠਾ ਲਿਆ ਇਹਨੇ।
ਅੱਛਾ, ਮੰਮਾ ਨੂੰ ਦੱਸੂਗੀ।
ਓਏ ਓਏ ਗਰੋਡੂ, kabootar ਕਿੱਥੇ ਆਪਣੇ?
kabootar ਕਿੱਥੇ ਆ?
ਇਹ
ਚੱਲ ਲਾ ਲਾ ਯਾਰ।
kabootar ਦਾ ਦੱਸ ਫਿਰ ਕਿੱਥੇ ਆ?
ਓਏ kabootar ਕਿੱਥੇ ਆਪਣੇ?
kabootar ਕਿੱਥੇ ਆ ਆਪਣੇ? ਕਿੱਥੇ ਆ?
ਉਹ ਤੇ
ਕਿੱਥੇ ਆ?
ਵੇਖਾਂ ਕਿੱਥੇ ਆ।
ਆਹ ਦੇ।
ਖੋਲ ਲੈ ਖਾ, ਖੋਲ ਖਾਂ ਨੂੰ ਬਾਰੀ ਨੂੰ।
ਖੋਲ ਲਾ ਬਾਰੀ ਨੂੰ, ਖਿੱਚ ਲੈ।
ਖਿੱਚ ਲੈ, ਖਿੱਚ ਲੈ ਬਾਹਰ। ਖੋਲ ਦੇ, ਖੋਲ ਦੇ, ਖੋਲ ਦੇ।
ਪਹਿਲੇ ਪਾਸੇ ਹੋ ਕੇ ਖੋਲ, ਪਹਿਲੇ ਪਾਸੇ,
ਉਹ ਖੁੱਲਿਆ ਹੋਇਆ ਕੁੰਡਾ।
ਖਿੱਚ ਲੈ,
ਉਧਰਲੇ ਪਾਸੇ ਹੋ ਕੇ ਖੋਲ।
ਖਿੱਚ ਲੈ, ਖਿੱਚ ਲੈ, ਖਿੱਚ ਲੈ, ਮੂੰਹ ਤੇ ਨਾ ਵੱਜੇ।
ਖਿੱਚ ਲੈ, ਖਿੱਚ, ਜ਼ੋਰ ਨਾਲ, ਜ਼ੋਰ ਨਾਲ ਖਿੱਚ ਲੈ।
ਉਹ ਖੁੱਲ ਗਈ, ਖੁੱਲ ਗਈ। ਕਿੱਥੇ ਆ kabootar? ਆਵਾਜ਼ ਦੇ ਦੇ ਕਬੂਤਰਾਂ ਨੂੰ, ਫੜ ਕੇ ਲਿਆ।
ਜਾ ਫੜ ਕੇ ਲਿਆ ਕਾਲਾ ਜਾ, ਕਾਲਾ ਜਾ ਫੜ ਕੇ ਲਿਆ। ਹਾਂ ਲਿਆ ਦੇ ਵੀ ਰੰਗ ਲੱਗੇ, ਫੜ ਕੇ ਲੈ ਕੇ ਆ ਇਹਨੂੰ, ਫੜ ਲੈ ਇਹਨੂੰ।
ਕਹਿ ਆਜਾ, ਕਹੀਂ ਆਜਾ, ਆਜਾ।
ਆ ਵੀ
ਓ ਜੀ ਬਾਈ, ਆਹ ਦੇਖੋ ਇਹਦਾ ਰੰਗ ਲਾ ਦਿੰਨੇ ਇਹਦੇ। ਬਸ ਬਾਈ ਇੰਨਾ ਹੀ ਲਾਉਣਾ ਸੀਗਾ, ਠੀਕ ਹੈ। ਆਹ ਲਾਤਾ ਆਪਾਂ, ਓਕੇ ਰਿਪੋਰਟਾਂ ਕਰਤਾ ਜਮਾਂ। ਇਹਨਾਂ ਨਾਲ ਹੁਣ ਨਿਸ਼ਾਨੀ ਆ, ਇਹ ਝਾਲਰ ਮਾਰਤੀ ਅੰਦਰ ਜੇ ਕਰਕੇ। ਠੀਕ ਆ ਬਾਈ, ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਨੇ ਆ। ਨੁੰਨੇ ਵਾਲੇ ਬੱਚਿਆਂ ਦੇ ਵੀ ਰੰਗ ਲਾਤਾ, ਆਪਣੇ ਵਾਲੇ ਦੇ ਵੀ ਲਾਤਾ। ਤੇ ਆਪਣੇ ਜਿਹੜੇ ਚੈਨਲ ਦਾ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜੋ ਵੀਡੀਓ ਕਿੱਦਾਂ ਲੱਗੀ। ਜਿਹੜਾ ਇਹਦਾ ਬੱਚਾ ਨਿਕਲਿਆ ਉਹ ਆ ਗਿਆ ਬਈ, ਆ ਗਿਆ। ਜੀ ਕਰੀ ਜੂਮ ਮਾੜੀ, ਉਹ ਫਿਰਦਾ ਬੋਰਡ ਤੇ ਵਿਲਕਦਾ ਦੇ।
ਇੱਧਰ ਆ ਗਿਆ ਉਹ ਵੇ ਦੂਸਰੇ ਪਾਸੇ ਫਿਰਦਾ।
ਆ ਗਿਆ, ਆ ਗਿਆ, ਆ ਜਾਂਦਾ।